ਤੁਹਾਨੂੰ ਇਹ ਤਸਵੀਰਾਂ ਜੋ ਦਿਖਾਉਣ ਲੱਗਿਆ ਨਾ, ਇਹ ਤਸਵੀਰਾਂ ਵੇਖ ਕੇ ਤੁਸੀਂ ਵੀ ਇੱਕ ਵਾਰ ਰੁਕ ਜਾਓਗੇ, ਸੋਚਣ ਲਈ ਮਜਬੂਰ ਹੋ ਜਾਓਗੇ। 40 ਵਿੱਘੇ ਦੀ ਮਾਲਕਣ ਕਿਵੇਂ ਅੱਜ ਦਰ-ਦਰ ਦੀਆਂ ਠੋਕਰਾਂ ਖਾ ਰਹੀ ਹੈ ਤੇ ਮੰਗ ਕੇ ਰੋਟੀ ਖਾਂਦੀ ਫਿਰਦੀ ਹੈ। ਪਿੰਡ ਦੇ ਵਿੱਚ ਸਭ ਤੋਂ ਵੱਧ ਜ਼ਮੀਨ ਵਾਲਾ ਪਰਿਵਾਰ ਵੱਜਦਾ ਹੁੰਦਾ ਸੀ ਇਹ, ਤੇ ਅੱਜ ਆਹ ਦੇਖੋ ਅੰਦਰਲੀ ਸਾਈਡ ਤੁਸੀਂ ਇੱਟਾਂ ਵੀ ਜਿਹੜੀਆਂ ਨੇ ਸਾਰੀਆਂ ਟੁੱਟੀਆਂ ਪਈਆਂ ਨੇ, ਡਿੱਗੀਆਂ ਪਈਆਂ ਨੇ। ਬੇਬੇ, ਮੈਂ ਸੁਣਿਆ ਕਿ ਤੁਸੀਂ ਇਸ ਪਿੰਡ ਦੇ ਵਿੱਚ ਸਰਦਾਰ ਹੁੰਦੇ ਸੀਗੇ।
ਲੰਬੜਦਾਰ ਤੇ ਜੀ 40 ਬਿੱਘਾ ਜ਼ਮੀਨ ਕਹਿੰਦੀ ਅੱਜ 60 ਲੱਖ ਨੂੰ ਬਿੱਘਾ, ਉਹ ਜਿਹੜੀ ਲੋਕ ਲੈ ਗਏ। ਜੇ ਕੋਈ ਚੀਜ਼ ਕਿਸੇ ਦੇ ਪੁਰਾਣੀ ਸਰਾਣੀ ਨਾ ਮੁੱਕਣੀ ਮਿਲਣੀ, ਅਗਲੇ ਨੇ ਕਹਿਣਾ ਉਹਨਾਂ ਦੇ ਲੰਬੜਦਾਰਾਂ ਦੇ ਜਾਓ।
ਅੱਛਾ।
ਮੇਰੇ ਤੇ ਬਿਨਾਂ ਪੁੱਛ ਕੇ ਦੇਖ ਲਓ, ਪਿੰਡ ਵੀ ਵਿਹੜੇ ਸਿਆਣੇ ਵੀ ਬੈਠੇ ਨੇ ਅਜੇ, ਕਹਿਣਾ ਲੰਬੜਦਾਰਾਂ ਦੇ ਜਾਓ, ਉਹਨਾਂ ਦੇ ਮਿਲੂ ਪੁਰਾਣਾ ਗੁੜ, ਹਰੇਕ ਚੀਜ਼ ਆਧਾਰ ਸੁਧਾਰ ਅਗਲੇ ਨੇ ਲੈ ਜਾਣੀ।
ਹੂੰ ਹੂੰ
ਬਈ ਲੰਬੜਦਾਰ ਪੈਨਸ਼ਨ ਮਿਲੀ ਤੇ ਤਨਖਾਹ ਮਿਲੀ ਤੇ ਜਿੱਦਣ ਦਊਂਗਾ, ਉਹਨੇ ਕਹਿਣਾ ਕੋਈ ਨਾ ਲੈ ਜਾ।
ਦਵਾਂਗੇ। ਹਾਂ, ਇਹ ਪਹਿਲਾਂ ਜਦ ਤੁਸੀਂ ਜਵਾਨ ਹੁੰਦੇ ਸੀ ਉਦੋਂ ਇਹ ਘਰ ਕਿਵੇਂ ਸੀ?
ਬਹੁਤ ਵਧੀਆ ਸੀ ਪਹਿਲਾਂ ਤਾਂ, ਇਹ ਕੱਚਾ ਹੁੰਦਾ ਸੀਗਾ, ਆਹ ਦੂਏ ਲੋਟ ਪੱਕਾ ਹੁੰਦਾ ਤੇ ਉਹ ਉਹਦੇ ਸਤੀਰੀਆਂ ਹੀ ਉਹ ਪਾਈਆਂ ਹੋਈਆਂ ਤੇ ਉਹਦੇ ਤੇ ਵੀ ਉਹ ਵੀ ਪੱਕਾ ਹੁੰਦਾ ਸੀ।
ਹੂੰ। ਅੱਛਾ ਅੱਛਾ।
ਯਾਨੀ ਲੰਬੜਦਾਰਾ ਲੰਬੜਦਾਰਾ ਹੁੰਦੀ ਸੀ। ਮੈਂ ਕਹਿੰਦੀ ਕੋਈ ਤਾਂ ਕਹਿ ਦੇਵੇ ਪਿੰਡ 'ਚ ਬਈ ਇਹ ਮਾੜੇ ਨੇ, ਜੇ ਕੋਈ ਵੀ ਕਹਿ ਦੇਵੇ ਮੇਰੇ ਆ ਕੇ ਮੂੰਹ ਤੇ ਜੁੱਤੀਆਂ ਗੂੰਡੀਆਂ ਭਰੀਆਂ ਥੱਪ ਮਾਰੀ ਬਸੱਕ।
ਉਹ ਨਾ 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 ਬੇਬੇ, ਆ ਪਿੱਛੇ ਆ ਇਧਰਲੇ ਪਾਸੇ ਰਸੋਈ ਸੀ, ਆਹ ਰਸੋਈ ਸੀ, ਆਹ
ਆਹ ਬਰਾਂਡਾ ਜਿਹਾ ਬਣਾਇਆ ਹੈ ਤੇ ਆਹ ਰਸੋਈ ਬਣਾਈ ਹੋਈ ਸੀਗੀ।
ਆਹਾ,
ਹਾਂ, ਉੱਤੇ ਸੱਟਿਆ ਹੋਇਆ ਸੀ ਇਹ।
ਇਹ ਉੱਤੇ ਲੈਂਟਰ ਪਾਇਆ ਹੋਇਆ ਸੀ, ਇਹ ਗਾਡਰ ਪਾਏ ਸੀ।
ਗਾਡਰ ਪਾਏ ਹੋਏ ਸੀ।
ਤੇ ਫਿਰ ਹੁਣ ਤਾਂ ਬੇਬੇ ਹੈ ਹੀ ਨਹੀਂ ਕੁਛ, ਕਿੱਥੇ ਗਿਆ ਸਾਰਾ ਕੁਛ?
ਹਾਂ, ਗਾਡਰ ਵੇਚ ਬੂਚ ਤੱਕ ਦੋ ਗਾਡਰ ਸੀਗੇ, ਇੱਕ ਇਹਨੂੰ ਤੇ ਕਹਿ ਦੇ ਸੀ, ਉਹ ਦੂਆ ਜਿਹੜਾ ਮਰ ਗਿਆ ਮੁੰਡਾ ਮੇਰਾ, ਉਹਨੇ ਵੇਚਤਾ।
ਹੂੰ। ਵੇਚਤੇ ਸੀ। ਹਾਂ। ਤੁਹਾਡੇ ਕਿੰਨੇ ਬੇਟੇ ਸੀ ਕੁੱਲ?
ਚਾਰ ਸੀ, ਚਾਰਾਂ ਚੋਂ ਦੋ ਪਹਿਲਾਂ ਮਰ ਗਏ, ਆਹਾ ਵਾਤੀ ਆ ਇੱਕ ਆਹ ਹੁਣ ਮਰ ਗਿਆ, 3 ਕੁ ਸਾਲ ਹੋ ਗਏ।
ਯਾਨੀ ਚਾਰ ਬੇਟਿਆਂ 'ਚ ਤੁਹਾਡੇ ਤਿੰਨ ਬੇਟੇ ਪੂਰੇ ਹੋ ਗਏ।
ਹਾਂ,
ਤੁਹਾਡੀ ਉਮਰ ਕਿੰਨੀ ਹੋ ਗਈ ਬੇਬੇ? ਉਮਰ ਕਿੰਨੀ ਹੈ?
ਉਮਰ ਮੇਰੀ ਮੰਨ ਲਾ 80 ਤੇ ਤਾਂ ਘੱਟੇ ਹੋਊ, ਨਹੀਂ 70 ਤੇ ਜ਼ਿਆਦੇ ਆ ਇੰਨਾ ਕੁ। ਹਾਂ।
70 ਤੋਂ ਵੱਧ, 80 ਤੋਂ ਘੱਟ ਹੈ। ਅੱਜ ਫਿਰ ਤੁਸੀਂ ਰੋਟੀ ਪਾਣੀ ਕਿਵੇਂ ਬੇਬੇ, ਰੋਟੀ ਪਾਣੀ ਕਿਵੇਂ ਪੂਰੀ ਕਰਦੇ ਹੋ ਫਿਰ ਅੱਜ?
ਰਾਟੀ ਦੇ ਦਿੰਦੇ ਨੇ। ਆਹ ਹੁਣ ਡਿਪੂ ਦਾ ਆਇਆ ਸੀਗੀ ਕਣਕ, ਹਲੇ ਨੇ ਮਾੜਾ ਮੋਟਾ ਪਿਆ ਲਿਆਉਣਾ ਨਹੀਂ ਦੇ ਜਾਂਦੀਆਂ ਨੇ।
ਹੂੰ।
ਆ ਬੀਹੀ ਵਿਹੜੇ ਦੇ ਸਾਡੇ ਗੁਆਂਢੀ ਚੰਗੇ ਆ, ਉਹ ਪਰਲੇ ਉਹ ਰੋਟੀਆਂ ਦੇ ਜਾਂਦੀ ਆ ਇਹਨੂੰ।
ਫਿਰ ਉਹ ਵਿਕਣ ਦਾ ਕਾਰਨ ਕੀ ਰਿਹਾ? ਕਿੱਥੇ ਗਈ ਸਾਰੀ ਜ਼ਮੀਨ? ਇੰਨਾ ਪੈਸਾ, ਇੰਨਾ ਚੰਗਾ ਘਰ ਸੀ ਤੁਹਾਡਾ, ਕਿੱਥੇ ਗਿਆ ਸਾਰਾ ਕੁਝ?
ਇਹ ਮੇਰੀ ਦੂਜੀ ਭੈਣ ਵਿਆਹੀ ਸੀਗੀ ਰਾਏਪੁਰ, ਉਧਰ ਮਾਜਰੀ ਖੰਨੇ ਕਿੰਨੀ।
ਹੂੰ ਹੂੰ।
ਮੇਰੇ ਪਿਓ ਨੂੰ ਇੱਥੋਂ ਲੈ ਗਏ ਵੜਿਆ ਕੇ, ਕਹਿੰਦੇ ਆ ਜਾ ਤੇਰੇ ਨਾਲ ਲੰਬੜਦਾਰੀ ਕਰਾਉਣੀ ਆ। ਜਾ ਕੇ ਅੰਗੂਠਾ ਲਵਾ ਲਿਆ।
ਹੁਣ ਜਿਵੇਂ ਬੇਬੇ ਮੈਂ ਦੇਖ ਰਿਹਾ ਤੁਹਾਡੇ ਦਰਵਾਜ਼ਾ ਵੀ ਕੋਈ ਨਹੀਂ ਹੈਗਾ, ਫਿਰ ਠੰਡ 'ਚ ਤੁਹਾਨੂੰ ਔਖਾ ਨਹੀਂ ਹੁੰਦਾ ਵੀ ਕੋਈ ਪੱਲਾ ਵੀ ਨਹੀਂ ਲੱਗਿਆ ਹੋਇਆ, ਕੋਈ ਬਾਰੀ ਵਗੈਰਾ?
ਕਿਵੇਂ ਨਾ ਕਿਵੇਂ। ਇੱਥੇ ਪੱਲੜ ਜਿਹਾ ਲਾ ਲੈਂਦੇ ਹੁੰਦੇ ਆ, ਇੱਕ ਪੱਲੀ ਜਿਹੀ ਉਹ ਪਈ ਆ ਤਰਪਾਲ, ਸਿਆਲ 'ਚ ਤਰਪਾਲ ਲਾ ਲੈਂਦੇ ਆ ਫਿਰ ਉਹਦੇ ਨਾਲ।
ਕੌਣ ਲਾਉਂਦਾ ਹੁੰਦਾ ਤਰਪਾਲ? ਤੁਸੀਂ ਲਾਉਂਦੇ ਹੋ?
ਇਹ ਮੁੰਡਾ ਲਾਉਂਦਾ।
ਅੱਛਾ, ਤੁਹਾਡਾ ਬੇਟਾ ਲਾਉਂਦਾ। ਹੁਣ ਤੁਸੀਂ ਕੋਈ ਵੀ ਕੰਮ ਨਹੀਂ ਕਰ ਸਕਦੇ ਤੁਸੀਂ ਹੁਣ ਜਿਵੇਂ ਹੁਣ?
ਕੰਮ ਜੀ ਮੈਂ ਹੁਣ ਪਹਿਲਾਂ ਦਿਹਾੜੀ ਕਰਦਾ ਸੀ, ਮੈਨੂੰ ਪਤਾ ਨਹੀਂ ਕੀ ਹੋਇਆ, ਇੱਕੋ ਲਖਤ ਅਚਾਨਕ ਦੋਨਾਂ ਅੱਖਾਂ ਤੋਂ ਦਿਖਣੋਂ ਹਟ ਗਿਆ। ਹੁਣ ਇੱਕ ਅੱਖ ਤੋਂ ਦਿਖਦਾ ਮਾੜਾ ਮਾੜਾ ਬਸ, ਇੱਕ ਤੋਂ ਦਿਖਦਾ ਨਹੀਂ ਹੈ।
ਅੱਛਾ, ਇੱਕ ਅੱਖ ਤੋਂ ਦਿਖਦਾ ਨਹੀਂ ਤੁਹਾਨੂੰ ਬਿਲਕੁਲ ਵੀ?
ਨਹੀਂ ਜੀ।
ਜੇ ਮੈਂ ਕਹਾਂ ਵੀ ਇੱਕ ਅੱਖ ਬੰਦ ਕਰ ਲਓ, ਦੂਸਰੀ ਅੱਖ ਤੋਂ ਤੁਹਾਨੂੰ ਬਿਲਕੁਲ ਵੀ ਨਹੀਂ ਦਿਖੂਗਾ?
ਮੈਨੂੰ ਇੱਕ ਨਹੀਂ ਦਿਖੂਗਾ ਬਸ ਜੀ, ਮਾੜਾ ਮੋਟਾ ਨਹੀਂ ਪਛਾਣ ਤੇ ਕੁਛ ਦਿਖਦਾ ਹੀ ਨਹੀਂ ਹੈ ਸਮਝੋ।
ਹੂੰ ਹੂੰ
ਤੁਹਾਡੇ ਚਿੱਟਾ ਪਾਇਆ ਹੋਇਆ, ਉਹ ਵੀ ਮੱਧਮ ਦਿਖਦਾ, ਜਿਵੇਂ ਪਾਣੀ ਦੇ ਵਿੱਚ ਬੈਠਾ ਦੇਖਦਾ ਮੈਂ ਸ਼ੀਸ਼ੇ ਦੇ ਵਿੱਚ। ਇਹਦਾ ਹੀ ਕੰਮ ਕਰਦਾ ਸੀ ਮਿਸਤਰੀ ਨਾਲ ਦਿਹਾੜੀ ਆ, ਦਿਖਣੋਂ ਹਟ ਗਿਆ, ਬੈਠ ਗਿਆ ਮੈਂ 2-3 ਸਾਲ, ਮੇਰੀ ਮਾਈ ਮੈਨੂੰ ਮੰਗ ਕੇ ਖਿਲਾਉਂਦੀ ਰਹੀ ਹੈ ਜੀ।
ਓਏ।
ਪੈਨਸ਼ਨ ਪੁਲਸਣ ਕਿਸੇ ਤੋਂ ਲਿਆਉਂਦੀ ਸੀ, ਪਿੰਡ ਤੋਂ ਕਿਸੇ ਤੋਂ ਮੰਗ ਲੈਂਦੀ ਹੈ ਪੈਸੇ।
ਹੁਣ ਇੱਥੇ
ਇੱਥੇ ਹੁਣ ਤੁਹਾਨੂੰ ਕਿੰਨੇ ਸਾਲ ਹੋ ਗਏ ਬੇਬੇ ਇੱਥੇ rania 'ਚ ਪੇਕੇ?
ਕਈ ਸਾਲ ਹੋ ਗਏ ਮੈਨੂੰ, ਮੈਂ ਤਾਂ 2 ਕੁ ਮਹੀਨੇ ਰਹੀ ਸੀ। ਉਮਰ ਤਾਂ ਮੇਰੀ, ਮੈਨੂੰ ਵਿਆਹੀ ਨੂੰ ਕਈ ਸਾਲ ਹੋ ਗਏ, 50-55 ਸਾਲ ਹੋ ਗਏ ਮੈਨੂੰ ਵਿਆਹੀ ਨੂੰ।
ਕਦੇ ਸੋਚਿਆ ਸੀ ਬੇਬੇ ਵੀ ਜੀ ਇੱਕ ਉਹ ਧੀ ਕਿ ਜਿਹਦੇ ਕੋਲੇ 40 ਬਿੱਘੇ ਜ਼ਮੀਨ ਹੋਵੇ, ਉਹਨੂੰ ਮੰਗਣਾ ਪਵੇ ਕਦੇ ਕਿਸੇ ਤੋਂ? ਕਦੇ ਸੋਚਿਆ ਸੀ ਕਦੇ ਜ਼ਿੰਦਗੀ 'ਚ ਵੀ ਕਦੇ ਮੰਗ ਕੇ ਖਾਣਾ ਵੀ ਪੈ ਸਕਦਾ ਜ਼ਿੰਦਗੀ 'ਚ?
ਮਰ ਕੇ ਗਿਆ,
ਹਾਏ ਹਾਏ।
ਮਰ ਕੇ ਮੰਗਣ ਗਿਆ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਮੈਂ ਗੁਰਪ੍ਰੀਤ ਸਿੰਘ ਬੱਲ ਕੁਦਰਤ ਦੀ ਬੁੱਕਲ ਤੁਹਾਡਾ ਸਵਾਗਤ ਕਰਦਾ ਤੇ ਉਮੀਦ ਕਰਦਾ ਦੋਸਤੋ ਤੁਸੀਂ ਠੀਕ ਠਾਕ ਹੋਵੋਗੇ। ਦੋਸਤੋ ਅੱਜ ਉਹ ਤਸਵੀਰਾਂ ਦਿਖਾਉਣ ਲੱਗਿਆ ਕਿ ਜਿਹੜੀਆਂ ਤਸਵੀਰਾਂ ਨੂੰ ਵੇਖ ਕੇ ਸ਼ਾਇਦ ਤੁਸੀਂ ਇੱਕ ਵਾਰ ਸੋਚਣ ਲਈ ਮਜਬੂਰ ਹੋ ਜਾਓਗੇ ਕਿ ਕਦੇ ਬੰਦਾ ਰੱਬ ਨੂੰ ਵੀ ਭੁੱਲ ਸਕਦਾ ਹੈ। ਆਪਾਂ ਅਕਸਰ ਆਪਣੇ ਚੰਗੇ ਸਮੇਂ ਦੇ ਵਿੱਚ ਰੱਬ ਨੂੰ ਯਾਦ ਕਰਦੇ ਹਾਂ, ਰੱਬ ਨੂੰ ਕਹਿ ਦਿੰਦੇ ਹਾਂ ਕਿ ਰੱਬਾ ਬਹੁਤ ਕੁਝ ਸਭ ਕੁਝ ਓਕੇ ਆ। ਮਾੜੇ ਸਮੇਂ ਦੇ ਵਿੱਚ ਵੀ ਆਪਾਂ ਬਹੁਤ ਕੁਝ ਚੀਜ਼ਾਂ ਐਸੀਆਂ ਕਹਿੰਦੇ ਹਾਂ ਕਿ ਰੱਬਾ ਤੂੰ ਸਾਨੂੰ ਆਹ ਕੁਝ ਨਹੀਂ ਦਿੱਤਾ, ਸਾਨੂੰ ਇਹ ਕੁਝ ਨਹੀਂ ਦਿੱਤਾ। ਪਰ ਕਈ ਵਾਰ ਜਦ ਬੰਦੇ ਤੇ ਸਮਾਂ ਕੁਝ ਐਸਾ ਆ ਜਾਂਦਾ ਆ, ਯਾਨੀ ਬੰਦਾ ਆਪਣਾ ਵਜੂਦ ਭੁੱਲ ਜਾਂਦਾ, ਬੰਦਾ ਆਪਣੀਆਂ ਜੜ੍ਹਾਂ ਭੁੱਲ ਜਾਂਦਾ ਆ, ਫਿਰ ਰੱਬ ਵੀ ਉਹ ਸਾਰਾ ਕੁਝ ਚੇਤੇ ਕਰਾ ਦਿੰਦਾ ਹੈ ਕਿ ਫਿਰ ਬੰਦਾ ਦੁਬਾਰਾ ਰੱਬ ਨੂੰ ਯਾਦ ਕਰਨ ਲੱਗ ਜਾਂਦਾ। ਯਾਨੀ ਦੁੱਖ ਵੇਲੇ ਤਾਂ ਹਰ ਕੋਈ ਬੰਦਾ ਅਰਦਾਸ ਕਰਦਾ ਰੱਬ ਅੱਗੇ, ਪਰ ਸੁੱਖ ਵੇਲੇ ਤਾਂ ਕੋਈ ਕੋਈ ਉਹ ਮੰਗਦਾ। ਪਰ ਰੱਬ ਵੀ ਫਿਰ ਉਹ ਘੜੀ ਮੁੜ ਕੇ ਲਿਆਉਂਦਾ ਕਿ ਦੁਬਾਰਾ ਬੰਦੇ ਨੂੰ ਸੋਚਣ ਲਈ ਮਜਬੂਰ ਕਰ ਦਿੰਦਾ। ਅੱਜ ਪਿੰਡ rania ਦੇ ਵਿੱਚ ਮੈਂ ਪਹੁੰਚਿਆ, ਤੁਹਾਨੂੰ ਇਹ ਤਸਵੀਰਾਂ ਜੋ ਦਿਖਾਉਣ ਲੱਗਿਆ ਨਾ, ਇਹ ਤਸਵੀਰਾਂ ਵੇਖ ਕੇ ਤੁਸੀਂ ਵੀ ਇੱਕ ਵਾਰ ਰੁਕ ਜਾਓਗੇ, ਸੋਚਣ ਲਈ ਮਜਬੂਰ ਹੋ ਜਾਓਗੇ ਕਿ ਇਹ ਉਹੀ ਧੀ ਹੈ ਕਿ ਜਿਸ ਧੀ ਦੇ ਨਾਮ ਇਸ ਪਿੰਡ ਦੀ ਸਭ ਤੋਂ ਵੱਧ ਜ਼ਮੀਨ ਸੀ ਤੇ ਅੱਜ ਇਹ ਉਹੀ ਘਰ ਹੈ ਕਿ ਜਿੱਥੇ ਮੈਨੂੰ ਲੱਗਦਾ ਕੋਈ ਵੀ ਚੀਜ਼ ਟਿਕਾਣੇ ਤੇ ਨਹੀਂ। ਇਧਰਲੇ ਪਾਸੇ ਰਸੋਈ ਦਿਖਾ ਦੇਵਾਂ, ਇਹ ਰਸੋਈ ਦੇ ਉੱਪਰ ਛੱਤ ਤੱਕ ਨਹੀਂ ਹੈਗੀ। ਉਹਦੇ ਨਾਲ ਹੀ ਇੱਕ ਸਟੋਰ ਰੂਮ ਕਹਿ ਦਿੰਦੇ ਹੁੰਦੇ ਸੀਗੇ, ਉਹ ਸਟੋਰ ਰੂਮ ਵੀ ਜਿਹੜਾ ਬਿਲਕੁਲ ਉੱਤੇ ਲੈਂਟਰ ਵੀ ਟੁੱਟਿਆ ਹੋਇਆ, ਇੱਟਾਂ ਡਿੱਗੀਆਂ ਹੋਈਆਂ ਨੇ। ਮੈਂ ਤੁਹਾਨੂੰ ਅੰਦਰ ਲਿਆ ਕੇ ਦਿਖਾਉਣਾ, ਆਜੋ।
ਇਹ ਤਸਵੀਰਾਂ ਪਿੰਡ rania ਦੀਆਂ ਨੇ। 40 ਵਿੱਘੇ ਬੇਬੇ ਦੱਸਦੀ ਹੈ ਕਿ ਜ਼ਮੀਨ ਸੀ, ਪਿੰਡ ਦੇ ਵਿੱਚ ਸਭ ਤੋਂ ਵੱਧ ਜ਼ਮੀਨ ਵਾਲਾ ਪਰਿਵਾਰ ਵੱਜਦਾ ਹੁੰਦਾ ਸੀ ਇਹ। ਤੇ ਅੱਜ ਆਹ ਦੇਖੋ ਅੰਦਰਲੀ ਸਾਈਡ ਤੁਸੀਂ, ਇੱਟਾਂ ਵੀ ਜਿਹੜੀਆਂ ਨੇ ਸਾਰੀਆਂ ਟੁੱਟੀਆਂ ਪਈਆਂ ਨੇ, ਡਿੱਗੀਆਂ ਪਈਆਂ ਨੇ, ਮੁਰਝਾਈਆਂ ਹੋਈਆਂ ਨੇ। ਹਰ ਇੱਕ ਚੀਜ਼ ਜਿਹੜੀ ਆ ਉਹ ਆਪਣੀ ਜਗ੍ਹਾ ਤੇ ਹੀ ਨਹੀਂ ਹੈਗੀ। ਕਦੇ ਇਸੇ ਘਰ ਦੇ ਵਿੱਚ ਪੂਰੀ ਖੁਸ਼ਹਾਲੀ ਹੁੰਦੀ ਸੀ, ਇੱਕ ਬੜਾ ਵੱਡਾ ਤੇ ਬੜਾ ਖੁਸ਼ਹਾਲ ਪਰਿਵਾਰ ਸੀ। ਤੇ ਅੱਜ ਇਸੇ ਪਰਿਵਾਰ ਦੇ ਵਿੱਚ ਸਿਰਫ ਔਰ ਸਿਰਫ ਬੇਬੇ ਹੈ ਤੇ ਉਹਦਾ ਇੱਕ ਬੇਟਾ ਬਚਿਆ। ਤੁਹਾਨੂੰ ਮੈਂ ਬੇਬੇ ਨਾਲ ਮਿਲਾਉਣਾ। ਬੇਬੇ ਦੀ ਉਮਰ ਵੀ ਜਿਹੜੀ ਹੈ ਉਹ ਕੋਈ 80 ਦੇ ਗੇੜ ਦੱਸਦੇ ਨੇ ਪ੍ਰੋਪਰ ਪੂਰੀ। ਬੇਬੇ ਨੂੰ ਵੀ ਆਪਣੀ ਜਿਹੜੀ ਹੈ ਉਮਰ ਪਤਾ ਨਹੀਂ ਹੈ, ਉੱਚਾ ਸੁਣਦੇ ਨੇ। ਆਪਾਂ ਗੱਲਬਾਤ ਕਰ ਲੈਂਦੇ ਆ ਕਿ ਹੋਇਆ ਕੀ, 40 ਵਿੱਘੇ ਦੀ ਮਾਲਕਣ ਕਿਵੇਂ ਅੱਜ ਦਰ-ਦਰ ਦੀਆਂ ਠੋਕਰਾਂ ਖਾ ਰਹੀ ਹੈ ਤੇ ਮੰਗ ਕੇ ਰੋਟੀ ਖਾਂਦੀ ਫਿਰਦੀ ਹੈ। ਯਾਨੀ ਕੰਡੀਸ਼ਨ ਪਰਿਵਾਰ ਦੀ, ਕੰਡੀਸ਼ਨ ਬੇਬੇ ਦੀ, ਸਿਹਤ ਦੀ ਇੰਨੀ ਕੁ ਜ਼ਿਆਦਾ ਮਾੜੀ ਹੋ ਚੁੱਕੀ ਹੈ ਕਿ ਅੱਜ ਦਰ-ਦਰ ਭਟਕ ਕੇ ਕਿਸੇ ਤੋਂ ਮੰਗ ਕੇ ਰੋਟੀ ਖਾਣੀ ਪੈਂਦੀ ਹੈ। ਤੇ ਕਦੇ ਇਹੀ ਧੀ, ਇਹੀ ਬੇਬੇ ਇਸ ਪਿੰਡ ਦੇ ਵਿੱਚ jaddi sardar ਹੁੰਦੇ ਸੀ, ਲੰਬੜਦਾਰਾਂ ਦਾ ਪਰਿਵਾਰ ਵੱਜਦਾ ਹੁੰਦਾ ਸੀ ਇਹ। ਬੇਬੇ ਮੇਰੇ ਨਾਲ ਹੈ। ਬੇਬੇ ਸਤਿ ਸ਼੍ਰੀ ਅਕਾਲ, ਠੀਕ ਹੋ?
ਹਾਂਜੀ।
ਠੀਕ ਹੋ ਬੇਬੇ? ਸਤਿ ਸ਼੍ਰੀ ਅਕਾਲ।
ਠੀਕ ਆ, ਮਨ ਸੁਣਦਾ ਨਹੀਂ ਹੈਗਾ ਇੱਕ ਤਾਂ।
ਉੱਚਾ ਸੁਣਦਾ ਆ?
ਹੋਰ ਪੁੱਤ, ਉੱਚਾ ਸੁਣਦਾ।
ਅੱਛਾ।
ਇੱਕ ਤਿੰਨ ਮੁੰਡੇ ਹੋਏ, ਤਿੰਨ ਮਰ ਗਏ। ਮਾਂ ਉਹ ਭੈਣ ਸੀ, ਭੈਣ ਵੀ ਮਰ ਗਈ। ਤੇ ਦੋ ਗੱਲਾਂ ਕੁੜੀ ਵਿਆਹੀ, ਪਹਿਲਾਂ ਰਾਏਪੁਰ ਵਿਆਹੀ, ਉੱਥੇ ਪ੍ਰਾਹੁਣਾ ਮਰ ਗਿਆ, ਬੱਚਾ ਰਾਏਪੁਰ ਵਾਲਾ ਇੱਕ, ਇੱਕ ਕੁੜੀ ਉਹ ਮਰ ਗਈ, ਇਹਦੀ ਭੈਣ ਵਿਆਹੀ ਤੀ ਜਗੇੜੇ।
ਹੂੰ।
ਇੱਕ ਕੁੜੀ ਆ ਕਲਾੜ ਵਾਲੇ ਦੀ।
ਹੂੰ।
ਮੈਂ ਤਾਂ ਕਲਾੜ ਨਹੀਂ, ਮੈਨੂੰ ਮਹੀਨਾ ਹੋ ਗਿਆ ਬਿਮਾਰ ਆ, ਮੈਂ ਮੁੰਡਾ ਕਿੱਥੇ ਸਾਂਭਦਾ।
ਇਹ ਤੁਹਾਡਾ ਬੇਟਾ ਇਹ?
ਮੇਰਾ ਬੇਟਾ ਵਾ।
ਅੱਛਾ, ਤੁਹਾਡੇ ਕਿੰਨੇ ਬੇਟੇ ਸੀ ਕੁੱਲ?
ਚਾਰ ਸੀ, ਚਾਰਾਂ ਚੋਂ ਦੋ ਪਹਿਲਾਂ ਮਰ ਗਏ, ਆਹਾ ਵਾ ਤੀਆ, ਇੱਕ ਆਹ ਹੁਣ ਮਰ ਗਿਆ, 3 ਕੁ ਸਾਲ ਹੋ ਗਏ।
ਯਾਨੀ ਚਾਰ ਬੇਟਿਆਂ 'ਚ ਤੁਹਾਡੇ ਤਿੰਨ ਬੇਟੇ ਪੂਰੇ ਹੋ ਗਏ?
ਹਾਂ।
ਇੱਕ ਬੇਟਾ ਇਹ ਆ?
ਇਹ ਤੇ ਛੋਟਾ ਮਰ ਗਿਆ, 3 ਸਾਲ ਹੋ ਗਏ।
ਅੱਛਾ।
ਬਸ ਮਾੜਾ ਮੋਟਾ ਥਾਂ ਪਿੱਛੇ ਆ, ਮੂਹਰੇ ਆ ਗੜੇ ਦੇ ਪਿੱਛੇ।
ਹਾਂ।
ਦਵਾਈ ਪੀ ਗਿਆ, ਦਵਾਈ ਪੀ ਕੇ ਮਰ ਗਿਆ। ਜਿਹੜਾ ਬੜਾ ਸੀ, ਉਹ ਗੱਡੀ ਪਿੱਛੇ ਮਰ ਗਿਆ, ਕਿਸੇ ਨੇ ਗੱਡੀ ਫੜ ਲਈ, ਉਹਦਾ 1,43,000 ਦੇਤਾ ਸੀਗਾ, 22,000 ਦੇਣਾ ਸੀ, 22,000 ਪਿੱਛੇ ਗੱਡੀ ਫੜ ਲਈ ਉਹਨੇ, ਉਹ ਗੱਡੀ ਪਿੱਛੇ ਮਰ ਗਿਆ
ਹਾਂ, ਹੂੰ। ਅੱਛਾ।
ਉਹ ਗੱਡੀ ਨਾਲ ਐਕਸੀਡੈਂਟ ਹੋ ਗਿਆ ਜੀ।
ਦਵਾਈ ਪੀ ਕੇ ਉਹ ਵੀ।
ਅੱਛਾ ਬੇਬੇ, ਮੈਂ ਸੁਣਿਆ ਕਿ ਤੁਸੀਂ ਇਸ ਪਿੰਡ ਦੇ ਵਿੱਚ ਸਰਦਾਰ ਹੁੰਦੇ ਸੀਗੇ।
ਲੰਬੜਦਾਰ ਤੇ ਜੀ 40 ਬਿੱਘੇ ਜ਼ਮੀਨ ਕਹਿੰਦੀ ਅੱਜ 60 ਲੱਖ ਨੂੰ ਵਿੱਘਾ, ਉਹ ਜਿਹੜੀ ਲੋਕ ਲੈ ਗਏ।
ਬੱਲੇ ਬੱਲੇ ਬੇਬੇ, 40 ਬਿੱਘੇ ਜ਼ਮੀਨ ਦੀ ਮਾਲਕਣ ਸੀ ਤੂੰ, ਤੇ ਅੱਜ ਬੇਬੇ ਤੁਹਾਡੇ ਹਾਲਾਤ ਜਿਹੜੇ ਮੈਂ ਦੇਖ ਰਿਹਾ ਬੇਬੇ, ਉਹ ਤਾਂ ਬਹੁਤ ਜ਼ਿਆਦਾ ਮਾੜੇ ਨੇ।
ਅੱਜ ਫਿਰ ਤੁਸੀਂ ਰੋਟੀ ਪਾਣੀ ਕਿਵੇਂ ਕਿਵੇਂ ਬੇਬੇ, ਰੋਟੀ ਪਾਣੀ ਕਿਵੇਂ ਪੂਰੀ ਕਰਦੇ ਹੋ ਫਿਰ ਅੱਜ?
ਰਾਟੀ ਦੇ ਦਿੰਦੇ ਨੇ। ਆ ਹੁਣ ਡਿਪੂ ਦਾ ਆਇਆ ਸੀਗੀ ਕਣਕ, ਹਲੇ ਨੇ ਮਾੜਾ ਮੋਟਾ ਫਿਆ ਲਿਆ।
ਹੂੰ
ਹੁਣ ਮੈਂ ਤਾਂ ਮਹੀਨਾ ਹੋ ਗਿਆ ਹੁਣ ਗਈ ਨੂੰ। ਨਹੀਂ ਦੇ ਜਾਂਦੀਆਂ ਨੇ। ਆ ਬੀਹੀ ਵਿਹੜੇ ਦੇ ਸਾਡੇ ਗੁਆਂਢੀ ਚੰਗੇ ਆ, ਉਹ ਪਰਲੇ, ਉਹ ਰੋਟੀਆਂ ਦੇ ਜਾਂਦੀ ਹੈ ਇਹਨੂੰ।
ਦੇ ਦਿੰਦੇ ਜੀ ਨਾ, ਚੌਂਕੀ ਵਾਲੇ ਦੇ ਗਏ ਸੀ ਸਾਨੂੰ, ਚੌਂਕੀ ਵਾਲੇ ਵੀ ਦੇ ਗਏ
ਹੂੰ
ਕਦੇ ਆਪ ਵੀ ਪਕਾ ਕੇ ਖਾ ਲੈਂਦਾ, ਆਟਾ
ਰਾਸ਼ਨ।
ਹੂੰ
ਦੇ ਗਿਆ ਤੇ ਲੰਬੜਦਾਰ, ਸਰਪੰਚ ਬੜਾ ਮਦਦ ਆ
ਦੇ ਦਿੰਦੇ ਜੀ ਕਈ
ਹੂੰ ਹੂੰ
ਬੰਦਾ, ਉਹ ਵੀ ਪੈਸਾ ਟੁੱਕਰ ਜੇ ਲੋੜ ਹੁੰਦੀ ਆ ਦੇ ਦਿੰਦਾ, ਚੱਲ ਚੀਜ਼ ਲੈ ਆਉਂਦੇ ਆ।
ਹੂੰ ਹੂੰ। ਤੁਹਾਡੀ ਉਮਰ ਕਿੰਨੀ ਹੋ ਗਈ ਬੇਬੇ, ਉਮਰ ਕਿੰਨੀ ਹੈ?
ਉਮਰ ਮੇਰੀ ਮੰਨ ਲਾ 80 ਤੇ ਤਾਂ ਘੱਟੇ ਆ, ਨਹੀਂ 70 ਤੇ ਜ਼ਿਆਦੇ ਆ, ਇੰਨਾ ਕੁ। ਹਾਂ।
70 ਤੋਂ ਵੱਧ, 80 ਤੋਂ ਘੱਟ ਹੈ।
ਹੂੰ।
ਹੂੰ। ਹੁਣ ਬੇਬੇ ਕਦੇ ਜਦ ਤੁਹਾਡੇ ਕੋਲ ਜ਼ਮੀਨ ਤੁਹਾਡੀ 40 ਵਿੱਘੇ ਸੀ, ਫਿਰ ਉਹ ਵਿਕਣ ਦਾ ਕਾਰਨ ਕੀ ਰਿਹਾ? ਕਿੱਥੇ ਗਈ ਸਾਰੀ ਜ਼ਮੀਨ? ਇੰਨਾ ਪੈਸਾ, ਇੰਨਾ ਚੰਗਾ ਘਰ ਸੀ ਤੁਹਾਡਾ, ਕਿੱਥੇ ਗਿਆ ਸਾਰਾ ਕੁਝ?
ਇਹ ਮੇਰੀ ਦੂਜੀ ਭੈਣ ਵਿਆਹੀ ਸੀਗੀ ਰਾਏਪੁਰ, ਉਧਰ ਮਾਜਰੀ ਖੰਨੇ ਕਿੰਨੀ।
ਹੂੰ ਹੂੰ
ਮੇਰੇ ਪਿਓ ਨੂੰ ਇੱਥੇ ਪਹਿਲਾਂ ਤਾਂ ਪ੍ਰਾਹੁਣਾ ਉਹ ਰਹਿੰਦਾ ਰਿਹਾ, ਇੱਥੋਂ ਲੈ ਗਏ ਵੜਿਆ ਕੇ, ਕਹਿੰਦੇ ਆ ਜਾ ਤੇਰੇ ਨਾਲ ਲੰਬੜਦਾਰੀ ਕਰਾਉਣੇ ਆ।
ਹੂੰ।
ਜਾ ਕੇ ਅੰਗੂਠਾ ਲਵਾ ਲਿਆ ਜ਼ਮੀਨ ਦਾ।
ਵੰਡ ਵੰਡਈਆ ਕਰਾ ਲਈ ਉਰੇ।
ਧੱਕੇ ਨਾਲ।
ਪਤਾ ਹੀ ਨਹੀਂ ਉਹ ਭੱਜਦਾ ਵੀ ਆ, ਕਹਿੰਦੇ ਕਚਹਿਰੀਆਂ ਚੋਂ ਬੰਦੇ ਦੱਸਦੇ ਆ, ਕਹਿੰਦੇ ਭੱਜਦਾ ਵੀ ਆ ਕਚਹਿਰੀਆਂ ਚੋਂ।
ਹਿੱਸਾ ਦੇਤਾ ਜੀ ਆਪਣੀ ਮਾਤਾ ਨੂੰ ਮੇਰੀ ਨੂੰ ਆਪਦੀ ਨੂੰ ਸਾਨੂੰ, ਤਿੰਨ ਹਿੱਸੇ ਆਪ ਲੈ ਗਏ।
ਉਹਨੂੰ ਭੱਜਣ ਨਹੀਂ ਦਿੱਤਾ, ਉਹਨੂੰ ਕਹਿੰਦੇ ਤੇਰੇ ਨਾਲ ਲੰਬੜਦਾਰੀ ਕਰਾਉਂਦੇ ਆ, ਬਹਿ ਜਾ। ਬਸ ਜਦ ਉਹ ਸਵਾ ਮਹੀਨਾ ਉਹਨਾਂ ਨੇ ਆਪਦੇ ਘਰੇ ਰੱਖਿਆ, ਬਾਹਰ ਨਹੀਂ ਨਿਕਲਣ ਦਿੱਤਾ, ਤਾਹਾਂ ਚਵਾਰੇ 'ਚ ਰੱਖਿਆ।
ਹੂੰ ਹੂੰ ਹੂੰ
ਜਦ ਸਵਾ ਮਹੀਨਾ ਹੋ ਗਿਆ, ਸੜਕ 'ਤੇ ਬਿਠਾ ਤਾ।
ਹੂੰ।
ਫਿਰ ਸੜਕ 'ਤੇ ਬੈਠਾ, ਸਾਡੇ ਮਾਸੀ ਦਾ ਮੁੰਡਾ ਕਹਿਣ ਲੱਗਾ ਮੇਰੀ ਦਾ, ਕਹਿੰਦਾ ਭੈਣ, ਮੈਂ ਕਿਹਾ, ਕਹਿੰਦਾ ਮਾਸੜ ਉੱਥੇ ਬੈਠਾ। ਮੈਂ ਉਹਨੂੰ ਲਿਆ ਬੁਲਾ। ਮੈਂ ਬਾਪੂ ਕੀ ਗੱਲ? ਰੋਣ ਲੱਗ ਗਿਆ। ਮੈਂ ਰੋ ਨਾ, ਰੋ ਨਾ, ਮੈਂ ਕਿਹਾ ਜਿੱਥੇ ਮੈਂ ਮੰਗ ਕੇ ਖਾਊਂਗੀ ਉੱਥੇ ਤੈਨੂੰ ਵੀ ਨਾਲ ਖਿਲਾਊਂਗਾ।
ਆਏ ਹਾਏ।
ਫਿਰ ਉਹਨੂੰ ਮੈਂ ਪੰਮੀ, ਮੇਰੇ ਸਹੁਰੇ ਨੇ ਇੱਥੇ ਤਾਂ ਪੇਕੇ ਨੇ ਪੁੱਤ ਮੇਰੇ, ਜਿਹੜਾ ਹੱਥ ਹੌਲਾ ਕਰਦੇ ਨੇ ਮਾੜੀ ਦਾ, ਉਹ ਮੇਰੇ ਸਹੁਰੇ ਨੇ ਮੇਰੇ ਦੇ।
ਅੱਛਾ। ਹੂੰ ਹੂੰ।
ਫਿਰ ਮੈਂ ਉੱਥੇ ਲੈ ਗਈ,
ਅੱਛਾ।
ਉੱਥੇ ਲਗਾਈ ਹੋਈ ਮਹੀਨੇ ਡੂਢ ਕੁ, ਦੋ ਕੁ ਮਹੀਨੇ ਮਗਰੋਂ ਉੱਥੇ ਮਰ ਗਿਆ। ਮੁੰਡੇ ਨੂੰ ਬੜੇ ਨੂੰ ਕਿਹਾ, ਕਹਿੰਦੇ ਵੀ ਭਾਈ ਦੇਖ ਲੈ ਮੁੰਡਿਆ, ਤੇਰਾ ਨਾਨਾ ਮਰ ਗਿਆ, ਵੀ ਇਹਨੂੰ ਪਿੰਡ ਲਿਜਾਣਾ ਕਿ ਤੈਂ ਗੱਡੀ 'ਤੇ ਜਾਣਾ, ਤੂੰ ਤਾਂ ਗੱਡੀਆਂ 'ਤੇ ਜਾਂਦਾ, ਗੱਡੀ ਗੁੱਡੀ ਚਲਾਉਂਦਾ ਸੀ ਬਾਹਰ।
ਹੂੰ
ਕਹਿੰਦਾ ਭੋਗ ਥਾਂ ਤੈਨੂੰ ਰਹਿਣਾ ਪਊ। ਉਹ ਰਿਹਾ ਨਾ, ਉਹਨੇ ਜਵਾਬ ਦੇ ਦਿੱਤਾ, ਕਹਿੰਦਾ ਜੀ ਮੈਂ ਚੱਲ ਤੁਸੀਂ ਇੱਥੇ ਹੀ ਦਾਗ ਲਾ ਦਿਓ। ਉੱਥੇ ਪਮੀਆਂ ਹੀ ਦਾਗ ਲਾਤਾ ਤੀ ਉਹਨੂੰ, ਇੱਥੇ ਦਾਗ ਨਹੀਂ ਲਾਇਆ।
ਹੂੰ
ਕਹਿੰਦਾ ਵੀ ਮੈਂ ਇੱਥੇ ਦਾਗ ਥਾਂ ਤਾਂ ਰਹੂੰਗਾ, ਕਿਸੇ ਦੇ ਨਾਲ ਨੌਕਰੀ ਕਰਨੀ ਆ
ਹੂੰ
ਨਸ਼ਾ ਖਾਂਦਾ ਸੀ, ਗੁਜ਼ਾਰਾ ਹੋਇਆ ਨਹੀਂ ਗਾਹਾਂ, ਮੰਦਾ ਪਾ ਸੀ,
ਦਾਗ ਲਾਇਆ, ਭੋਗ ਪੈ ਗਿਆ। ਚੱਲ 2 ਕੁ ਮਹੀਨੇ ਮਗਰੋਂ ਬਾਅਦ ਫੇਰ ਕਹਿੰਦਾ ਬੀਬੀ ਤੂੰ ਉੱਥੇ ਹੀ ਚੱਲ।
ਕਮਾਈ ਰਹੀ ਨਹੀਂ ਕੋਈ।
ਫੇਰ ਇੱਥੇ ਆ ਗਈ ਧੱਕੇ ਖਾਣ।
ਹੂੰ।
ਹੁਣ ਇੱਥੇ
ਇੱਥੇ ਹੁਣ ਤੁਹਾਨੂੰ ਕਿੰਨੇ ਸਾਲ ਹੋ ਗਏ ਬੇਬੇ ਇੱਥੇ rania 'ਚ ਪੇਕੇ?
ਕਈ ਸਾਲ ਹੋ ਗਏ ਮੈਨੂੰ, ਮੈਂ ਤਾਂ 2 ਕੁ ਮਹੀਨੇ ਰਹੀ ਸੀ।
ਉਰੇ ਜੀ ਉਮਰ ਹੀ ਨਿਕਲ ਗਈ ਸਾਰੀ, ਉਰੇ ਜੰਮੇ ਪਲਿਆ ਸੀ।
ਉਮਰ ਤਾਂ ਮੇਰੀ, ਮੈਨੂੰ ਵਿਆਹੀ ਨੂੰ ਕਈ ਸਾਲ ਹੋ ਗਏ, 50-55 ਸਾਲ ਹੋ ਗਏ ਮੈਨੂੰ ਵਿਆਹੀ ਨੂੰ।
ਦੇਖ ਲਓ ਜੀ ਮੇਰੀ ਉਮਰ ਕਿੰਨੀ ਹੋਊਗੀ, ਇੱਥੇ ਜੰਮੇ ਪਲੇ ਹਾਂ, ਉੱਥੇ ਵੀ
ਅੱਛਾ।
ਵੱਡਾ ਤੀ ਮੁੰਡਾ ਇਹ ਤੋਂ
ਮਾੜਾ ਮੋਟਾ ਹੀ ਰਹੇ ਕਿਤੇ ਕਿਤੇ ਨਹੀਂ।
ਅੱਛਾ।
ਜਿਹੜਾ ਮਰਿਆ। ਇੱਕ
ਤੇ ਜਿਹੜਾ ਇਹ ਬੇਬੇ ਹੁਣ ਆਪਾਂ ਘਰ ਦੇਖ ਰਹੇ ਹਾਂ, ਇਹ ਜਿਵੇਂ ਹੁਣ ਸਾਰਾ ਹੀ ਟੁੱਟਿਆ ਪਿਆ, ਤੁਹਾਡੇ ਬਾਲੇ ਜਿਹੜੇ ਨੇ ਉਹ ਛੱਤਾਂ ਜਿਹੜੀਆਂ ਨੇ ਉਹ ਡਿੱਗੀਆਂ ਹੋਈਆਂ ਨੇ। ਆਹ ਪਿੱਛੇ ਆ ਇਧਰਲੇ ਪਾਸੇ ਰਸੋਈ ਸੀ, ਆਹ ਰਸੋਈ ਸੀ ਆਹ।
ਆਹ ਬਰਾਂਡਾ ਜਿਹਾ ਬਣਾਇਆ ਹੈ ਤੇ ਆਹ ਰਸੋਈ ਬਣਾਈ ਹੋਈ ਸੀਗੀ।
ਆਹਾ,
ਹਾਂ, ਉੱਥੇ ਸੱਤਿਆ ਹੋਇਆ ਸੀ ਇਹਨੇ।
ਇਹ ਉੱਤੇ ਲੈਂਟਰ ਪਾਇਆ ਹੋਇਆ ਸੀ, ਇਹ
ਢਵਾਲਾ ਸੀਗਾ
ਗਾਡਰ ਪਾਏ ਹੋਏ ਸੀ।
ਗਾਡਰ ਪਾਏ ਸੀ। ਤੇ ਫਿਰ ਹੁਣ ਤਾਂ ਬੇਬੇ ਹੈ ਹੀ ਨਹੀਂ ਕੁਛ, ਕਿੱਥੇ ਗਿਆ ਸਾਰਾ ਕੁਛ?
ਹਾਂ,
ਉਹ ਗਾਡਰ ਵੀ ਵੇਚਤਾ ਸੀ ਮੇਰੇ ਭਾਈ ਨੇ ਪਹਿਲਾਂ ਵੀ, ਗਾਡਰ ਲਾ ਕੇ ਵੇਚਤੇ ਸੀ ਦੋ ਗਾਡਰ,
ਗਾਡਰ ਵੇਚ ਵੂਚ ਤੇ ਦੋ ਗਾਡਰ ਸੀਗੇ,
ਤੰਗੀ ਤੁੰਗੀ ਦੇ ਮਾਰਿਆਂ ਨੇ ਵੇਚਤੇ ਲਾਲਚ ਭਾਈ ਨੇ।
ਹੂੰ।
ਕਹਿ ਨੂੰ ਤੀ ਕਹਿ ਦੇ ਤੀ। ਉਹ ਦੂਆ ਜਿਹੜਾ ਮਰ ਗਿਆ ਮੁੰਡਾ ਮੇਰਾ, ਉਹਨੇ ਵੇਚਤਾ ਤੀ।
ਵੇਚਤੇ ਸੀ। ਹਾਂ,
ਰੋਟੀ ਪਾਣੀ ਦੇ ਮਾਰੇ ਉਹਨਾਂ ਨੇ ਵੇਚਤਾ।
ਯਾਨੀ ਇਹ ਘਰ ਜਿਹੜਾ ਸੀ ਬੇਬੇ, ਜੋ ਇਹ ਘਰ ਦੇ ਹਾਲਾਤ ਹੁਣ ਨੇ, ਇਹ ਪਹਿਲਾਂ ਜਦ ਤੁਸੀਂ ਜਵਾਨ ਹੁੰਦੇ ਸੀ ਉਦੋਂ ਇਹ ਘਰ ਕਿਵੇਂ ਸੀ?
ਬਹੁਤ ਵਧੀਆ ਸੀ ਪਹਿਲਾਂ ਤਾਂ, ਇਹ ਕੱਚਾ ਹੁੰਦਾ ਸੀਗਾ, ਆਹ ਦੂਏ ਲੋਟ ਪੱਕਾ ਹੁੰਦਾ ਤੇ ਉਹ ਉਹਦੇ ਸਤੀਰੀਆਂ ਹੀ ਉਹ ਪਾਈਆਂ ਹੋਈਆਂ ਤੇ ਉਹਦੇ ਤੇ ਵੀ ਉਹ ਵੀ ਪੱਕਾ ਹੁੰਦਾ ਸੀ।
ਹੂੰ। ਅੱਛਾ। ਅੱਛਾ,
ਯਾਨੀ ਲੰਬੜਦਾਰਾ ਲੰਬੜਦਾਰਾ ਹੁੰਦੀ ਸੀ।
ਯਾਨੀ ਪਿੰਡ 'ਚ ਜੇ ਕਿਸੇ ਨੂੰ ਪੁੱਛਣਾ ਹੁੰਦਾ ਸੀ ਤਾਂ ਲੰਬੜਦਾਰ ਕਹਿੰਦੇ ਸੀ ਤੁਹਾਨੂੰ।
ਹਾਂ, ਲੰਬੜਦਾਰ। ਜੇ ਕੋਈ ਚੀਜ਼ ਕਿਸੇ ਦੇ ਪੁਰਾਣੀ ਸਰਾਣੀ ਨਾ ਮੁੱਕਣੀ ਮਿਲਣੀ, ਅਗਲੇ ਨੇ ਕਹਿਣਾ ਉਹਨਾਂ ਦੇ ਲੰਬੜਦਾਰਾਂ ਦੇ ਜਾਓ।
ਅੱਛਾ।
ਮੇਰੇ ਤੇ ਬਿਨਾਂ ਪੁੱਛ ਕੇ ਦੇਖ ਲਓ, ਪਿੰਡ ਵੀ ਵਿਹੜੇ ਸਿਆਣੇ ਵੀ ਬੈਠੇ ਨੇ ਅਜੇ।
ਹੂੰ। ਹੂੰ।
ਕਹਿਣਾ ਲੰਬੜਦਾਰਾਂ ਦੇ ਜਾਓ, ਉਹਨਾਂ ਦੇ ਮਿਲੂ ਪੁਰਾਣਾ ਗੁੜ, ਹਰੇਕ ਚੀਜ਼ ਆਧਾਰ ਸੁਧਾਰ ਅਗਲੇ ਨੇ ਲੈ ਜਾਣੀ ਬਈ ਲੰਬੜਦਾਰ ਪੈਨਸ਼ਨ ਮਿਲੀ ਤੇ ਤਨਖਾਹ ਮਿਲੀ ਤੇ ਜਿਵੇਂ ਦਊਂਗਾ।
ਦਵਾਂਗੇ।
ਉਹਨੇ ਕਹਿਣਾ ਕੋਈ ਨਾ ਲੈ ਜਾ।
ਹਾਂ। ਹੂੰ।
ਐਂ ਜਿਹੜੇ ਫਿਰ ਪੈਸੇ ਅਗਲੇ ਨੇ ਦੇ ਦੇਣੇ। ਇੱਕੋ ਹੀ ਮੈਸ ਲੈ ਗਿਆ।
ਹੂੰ। ਹੂੰ।
ਕਹਿੰਦੇ ਉਹਨਾਂ ਨੇ ਤਾਂ ਕਹਿੰਦੇ ਤੁਹਾਨੂੰ ਪੈਸੇ ਨਹੀਂ ਦੇਣੇ ਉਹ ਬੰਦੇ ਨੇ।
ਹੂੰ।
ਮੇਰੀ ਮਾਂ ਕਹਿੰਦੀ ਕੋਈ ਨਾ, ਜੇ ਨਹੀਂ ਦੇਣਗੇ ਚੱਲ ਉਹਨਾਂ ਦੇ ਬੱਚੇ ਦੁੱਧ ਪੀ ਲੈਣਗੇ।
ਹੂੰ।
ਉਹ ਕਹਿੰਦੇ ਜੀ ਮੈਂ ਅਹਿਸਾਸ ਨਹੀਂ, ਮੈਂ ਸੂਈ। ਉਹਨੇ ਮਗਰੋਂ ਘਰੇ ਵੜਿਆ, ਪਹਿਲਾਂ ਉਹਨੇ ਮੈਂਸ ਲਿਆ ਕੇ ਪੈਸੇ ਸਾਡੇ ਹੱਥ 'ਤੇ ਧਰੇ,
ਹੂੰ।
ਪੈਸੇ ਹੱਥ 'ਤੇ ਧਰੇ, ਫੇਰ ਉਹ ਘਰੇ ਵੜਿਆ। ਉਹਨੇ ਸਾਨੂੰ ਮੈਂ ਕਹਿੰਦੀ ਕੋਈ ਤਾਂ ਕਹਿ ਦੇਵੇ ਪਿੰਡ 'ਚ ਬਈ ਇਹ ਮਾੜੇ ਨੇ, ਜੇ ਕੋਈ ਵੀ ਕਹਿ ਦੇਵੇ ਮੇਰੇ ਆ ਕੇ ਮੂੰਹ ਤੇ ਜੁੱਤੀਆਂ ਗੂੰਡੀਆਂ ਭਰੀਆਂ ਥੱਪ ਮਾਰੀ ਬਸੱਕ।
ਉਹ ਨਾ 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 ਬੇਬੇ, ਆਪਾਂ ਐ ਕਿਉਂ ਕਰਨਾ?
ਅਸੀਂ ਰੱਬ ਨੇ ਹੀ ਮਾੜੇ ਕਰਤੇ ਆ, ਸਾਡਾ ਕੋਈ ਸ਼ਰੀਕਾ ਸਾਡੇ ਮਗਰ ਪੈ ਗਿਆ।
ਮੈਨੂੰ ਇੱਕ ਗੱਲ ਦੱਸੋ, ਜਦ ਬੇਬੇ ਤੁਸੀਂ ਜਦ ਸਾਰਾ ਕੁਝ ਸੀ ਤੁਹਾਡੇ ਕੋਲੇ, ਲੋਕ ਤੁਹਾਨੂੰ ਲੰਬੜਦਾਰ ਕਹਿੰਦੇ ਸੀ, ਹਰ ਇੱਕ ਚੀਜ਼ ਮੰਗਣ ਤੁਹਾਡੇ ਕੋਲ ਆਉਂਦੇ ਸੀਗੇ ਹਨਾ, ਤੁਹਾਡੇ ਤੋਂ ਜੇ ਕੋਈ ਮੱਝ ਲੈਣੀ ਸੀ ਕਿਸੇ ਨੇ, ਗੁੜ ਲੈਣਾ ਸੀ, ਕੋਈ ਸਮਾਨ ਵੀ ਲੈਣਾ ਸੀ, ਸੰਦ ਬੱਟਾ, ਤਾਂ ਤੁਹਾਡੇ ਕੋਲੇ ਆਉਂਦੇ ਸੀ ਅਗਲੇ ਵੀ ਤੁਹਾਡੇ ਕੋਲੇ ਹੋਣਾ ਆ, ਵੀ ਜਿਹੜੀ ਚੀਜ਼ ਕਿਸੇ ਕੋਲ ਨਹੀਂ ਮਿਲਦੀ ਸੀ ਉਹ ਤੁਹਾਡੇ ਕੋਲੇ ਹੁੰਦੀ ਸੀ।
ਹਾਂ, ਮੰਗਣ ਆਉਂਦੇ ਤੀ। ਹਾਂ ਹਾਂ, ਆਉਂਦੇ ਤੀ। ਹਾਂ, ਇੱਥੋਂ ਆਉਣਾ ਲੈਣ।
ਤੇ ਅੱਜ ਬੇਬੇ ਜੋ ਹਾਲਾਤ ਨੇ, ਫਿਰ ਅੱਜ ਫਿਰ ਦੇਖ ਕੇ ਹਾਲਾਤ ਫਿਰ ਰੋਣਾ ਨਹੀਂ ਆਉਂਦਾ ਵੀ ਕਦੇ ਇਸ ਘਰ ਦੇ ਵਿੱਚ ਰੌਣਕ ਪੂਰੀ ਸੀ, ਇਸ ਘਰ ਦੇ ਵਿੱਚ ਚੀਜ਼ਾਂ ਪੂਰੀਆਂ ਸੀ, ਇਸ ਘਰ ਦੇ ਵਿੱਚੋਂ ਲੋਕ ਮੰਗ ਕੇ ਲੈ ਕੇ ਜਾਂਦੇ ਸੀ, ਅੱਜ ਇਸ ਘਰ ਵਾਲਿਆਂ ਨੂੰ ਮੰਗਣਾ ਪੈ ਰਿਹਾ ਹੈ।
ਆਉਂਦਾ ਹੁਣ ਕੀ ਕਰੀਏ, ਮੁੰਡਾ ਵਾ, ਪਿਓ ਆ, ਉਹ ਵੀ ਭੈਣ ਕੋ ਬੈਠਾ ਹੈਗਾ ਪਿਓ ਤਾਂ ਇਹਨਾਂ ਦਾ, ਭੈਣ ਕੋ ਬੈਠਾ, ਉਹ ਵੀ ਕਹਿੰਦਾ ਵੀ ਔਖਾ ਖਰਚੇ ਦਾ, ਚਲੇ ਮਾਂ ਪੁੱਤ ਆਪਦਾ ਖਰਚਾ ਤੋਰੀ ਜਾਣਗੇ ਤਾਂ
ਕੰਮ ਕਰਦਾ ਸੀ ਬਾਹਰ ਬਾਹਰ ਗੱਡੀ ਗੁੱਡੀ ਚਲਾਉਂਦਾ ਸੀ, ਐਕਸੀਡੈਂਟ ਹੋ ਗਿਆ, ਭਾਈ ਵੀ ਮਰ ਗਿਆ ਮੇਰਾ, ਸਾਰਾ ਕੁਛ ਖਰਾਬ ਹੋ ਗਿਆ ਕੰਮ। ਟਰੈਕਟਰ ਚਲਾਉਂਦਾ ਰਿਹਾ ਮੈਂ, ਫਿਰ ਮੈਂ ਆਪਰੇਸ਼ਨ ਕਰਾਇਆ ਉਹਦਾ, ਫਿਰ ਬਾਅਦ 'ਚ ਬਿਮਾਰ ਰਹਿਣ ਲੱਗ ਗਿਆ।
ਹੁਣ ਜਿਵੇਂ ਬੇਬੇ ਮੈਂ ਦੇਖ ਰਿਹਾ ਤੁਹਾਡੇ ਦਰਵਾਜ਼ਾ ਵੀ ਕੋਈ ਨਹੀਂ ਹੈਗਾ, ਫਿਰ ਠੰਡ 'ਚ ਤੁਹਾਨੂੰ ਔਖਾ ਨਹੀਂ ਹੁੰਦਾ ਵੀ ਕੋਈ ਪੱਲਾ ਵੀ ਨਹੀਂ ਲੱਗਿਆ ਹੋਇਆ, ਕੋਈ ਬਾਰੀ ਵਗੈਰਾ?
ਕਿਵੇਂ ਨਾ ਕਿਵੇਂ। ਇੱਥੇ ਪੱਲੜ ਜਿਹਾ ਲਾ ਲੈਂਦੇ ਹੁੰਦੇ ਆ, ਇੱਕ ਪੱਲੀ ਜਿਹੀ ਉਹ ਪਈ ਆ ਤਰਪਾਲ, ਸਿਆਲ 'ਚ ਤਰਪਾਲ ਲਾ ਲੈਂਦੇ ਆ ਫਿਰ ਉਹਦੇ ਨਾਲ।
ਕੌਣ ਲਾਉਂਦਾ ਹੁੰਦਾ ਤਰਪਾਲ? ਤੁਸੀਂ ਲਾਉਂਦੇ ਹੋ?
ਇਹ ਮੁੰਡਾ ਲਾਉਂਦਾ, ਲਵਾ ਲੈਂਦੇ ਹਾਂ ਨਾ ਕਿਸੇ ਨੂੰ ਕਹਿ ਕੇ ਨਾਲ।
ਅੱਛਾ, ਤੁਹਾਡਾ ਬੇਟਾ ਲਾਉਂਦਾ।
ਹੁਣ ਤਾਂ ਮੈਨੂੰ ਗਈ ਨੂੰ ਕਈ ਦਿਨ ਹੋ ਗਏ, ਮਹੀਨਾ ਹੀ ਹੋਣ ਵਾਲਾ, ਮਹੀਨਾ ਹੋ ਗਿਆ।
ਹੂੰ ਹੂੰ
ਹੁਣ ਤਾਂ ਲਾਹੀ ਆ ਜੀ, ਪਹਿਲਾਂ ਲਾਈ ਹੋਈ ਸੀ ਦੋ ਤਿੰਨ ਚਿਰ ਮਗਰੋਂ ਭਾਈ ਮਰ ਗਿਆ, ਉਦੋਂ ਬਾਅਦ ਲਾਤੀ ਫਿਰ ਗਰਮੀ ਜਿਹੀ 'ਚ।
ਇਹ ਇੱਥੇ ਹੀ ਪੈ ਜਾਂਦਾ, ਚਲ ਖੇਸ ਖੂਸ ਤੋੜ ਕੇ ਪੈ ਜਾਂਦਾ ਇਹ।
ਹੂੰ। ਜਿਹੜਾ ਬੇਬੇ ਮੈਂ ਬਾਥਰੂਮ ਦੇਖ ਰਿਹਾ, ਬਾਥਰੂਮ ਤੇ ਵੀ ਦਰਵਾਜ਼ਾ ਨਹੀਂ ਹੈਗਾ, ਉਹ ਬਸ ਇੱਕ ਤੁਸੀਂ ਆਪਣਾ ਪੁਰਾਣਾ ਸ਼ਾਲ ਹੀ ਤੁਸੀਂ ਉੱਥੇ ਬਸ ਉੱਤੇ ਲਾਇਆ ਹੋਇਆ, ਤੇ ਬਾਥਰੂਮ ਦੇ ਹਾਲਾਤ ਵੀ ਬਹੁਤ ਮਾੜੇ ਨੇ। ਵੀ ਜਦ ਪੈਸੇ ਚੰਗੇ ਸੀਗੇ ਫਿਰ ਉਹਨੂੰ ਕਦੇ ਸੁਧਾਰਨ ਦੀ ਕੋਸ਼ਿਸ਼ ਨਹੀਂ ਕਰੀ ਵੀ ਇਹਨੂੰ ਠੀਕ ਕਰਾ ਲਈਏ, ਬਾਥਰੂਮ ਨੂੰ ਪੱਕਾ ਕਰਾ ਲਈਏ ਜਾਂ ਦਰਵਾਜ਼ਾ ਲਵਾ ਲਈਏ?
ਨਹੀਂ ਉਹ ਜਦੋਂ ਬੰਦੇ ਨੇ ਲਾਇਆ ਉਹਨੇ ਚੱਜ ਨਾਲ ਬਣਾਇਆ ਹੀ ਨਹੀਂ ਹੈਗਾ, ਉਹ ਪੈਸੇ ਹੀ ਖਾਣ ਦੇ ਉਹਨੇ ਕਿਤੇ ਮਿਸਤਰੀ ਲਾਇਆ ਸੀ, ਔਲੂ ਬਣਾ ਕੇ ਵੱਡਾ ਸਾਰਾ ਬਣਾਤਾ,
ਹੁਣ ਤਾਂ ਜੀ ਵੇਚ ਕੇ ਜਗ੍ਹਾ ਲਾਇਆ ਸੀ ਉੱਥੋਂ ਪੁਣਿਆਂ ਤੋਂ ਆਪਦੀ, ਬਣਾਇਆ ਸੀ ਮਾੜੇ ਮੋਟੇ ਪੈਸੇ ਲਾਏ ਸੀ, ਸਸਤੀ ਮੰਦੇ ਭਾਅ ਜਗ੍ਹਾ
ਹੂੰ
ਇੱਕ ਆ ਗੇਟ ਆ ਬਣਾਤੇ ਦੋ।
ਵੇਚੀ।
ਹੂੰ
ਆਪ ਤਾਂ ਹੁਣ ਕਹਿ ਕੇ ਕਿਹਾ ਨਾ, ਉਹਨੇ ਆਪ ਹੀ ਬਣਾ ਬਣੂ ਤੇ ਆਪਦੀ ਮਰਜ਼ੀ ਨਾਲ ਔਲੂ ਵੱਡਾ ਸਾਰਾ ਔਲੂ ਬਣਾਤਾ।
ਹੂੰ ਹੂੰ।
ਇਹਦੇ ਵਿੱਚ ਵੀ ਠੱਗੀ ਹੁੰਦੀ ਆ ਜੀ, ਹੇਰਾ ਫੇਰੀ ਹੁੰਦੀ ਆ।
ਕੁੱਕੀ ਤੋਂ ਬਣ ਮੈਂ ਗੋਪੀ।
2-1.5 ਵਿੱਘੇ ਦੀ ਹੇਰਾ ਫੇਰੀ ਹੋਣੀ।
ਹੁਣ ਇੱਥੇ ਜਿਵੇਂ ਤੁਹਾਡਾ, ਤੁਸੀਂ ਭਾਈ ਤੁਸੀਂ ਕੀ ਕੰਮ ਕਰਦੇ ਹੋ ਹੁਣ? ਤੁਸੀਂ ਕੋਈ ਕੰਮ ਕਰਦੇ ਹੋ?
ਹੁਣ ਨਹੀਂ ਕੁਛ ਕਰਦਾ ਜੀ ਮੈਂ।
ਪਹਿਲਾਂ ਕੀ ਕਰਦੇ ਸੀ?
ਪਹਿਲਾਂ ਮੈਂ ਜੀ ਡੰਗਰਾਂ ਡੁੰਗਰਾਂ ਦਾ ਆਰੀ 'ਤੇ ਟਰੈਕਟਰ ਚਲਾਉਂਦਾ ਸੀ ਫੁੱਫੜ ਕੋਲੇ ਆਪਦੇ ਕੋਲੇ।
ਕੋਲ ਨੂੰ ਹੋ ਜਾਓ ਬੇਬੇ ਤੇ ਥੋੜਾ ਜਿਹਾ।
ਫਿਰ ਮੈਂ ਗੱਡੀ 'ਤੇ ਉੱਥੋਂ ਗੱਡੀ ਸਿੱਖ ਲਈ ਬੰਦੇ ਕੋਲੋਂ, ਗੱਡੀ ਚਲਾਉਣ ਲੱਗ ਗਿਆ।
ਅੱਛਾ ਅੱਛਾ।
ਉਹ ਗੱਡੀ ਦੀ ਲਾਈਨ ਖਰਾਬ ਹੋ ਗਈ, ਐਕਸੀਡੈਂਟ ਨਾਲ ਬੰਦਾ ਮਰ ਗਿਆ ਜੀ, ਐਕਸੀਡੈਂਟ ਹੋ ਗਿਆ।
ਓਹੋ।
ਫਿਰ ਉਦੋਂ ਬਾਅਦ ਫਿਰ ਟਰੈਕਟਰ ਟਰੂਕਟਰ ਚਲਾਉਣ ਲੱਗ ਗਿਆ ਜੀ ਕਿਸੇ ਦਾ ਤਨਖਾਹ 'ਤੇ।
ਹੂੰ ਹੂੰ।
ਬਸ ਫਿਰ ਉਦੋਂ ਬਾਅਦ ਮੈਂ ਬਿਮਾਰ ਹੋ ਗਿਆ ਜੀ, ਆਪਰੇਸ਼ਨ ਕਰਾਇਆ, ਮੇਰੇ ਨਲਾਂ 'ਚ ਪਾਣੀ ਭਰਨ ਲੱਗ ਗਿਆ। ਮੈਨੂੰ ਮੇਰੀ ਉਮਰ ਹੋਊਗੀ ਜੀ 50 ਦੇ ਲਗਭਗ ਹੋਊ, 45 ਤੋਂ ਉੱਤੇ ਆ।
ਹੁਣ ਤੁਹਾਡੀ ਉਮਰ ਕਿੰਨੀ ਹੋ ਗਈ? 45 ਤੋਂ ਉੱਤੇ ਹੋ।
ਹਾਂ ਜੀ।
ਹੁਣ ਤੁਸੀਂ ਕੋਈ ਵੀ ਕੰਮ ਨਹੀਂ ਕਰ ਸਕਦੇ ਤੁਸੀਂ ਹੁਣ ਜਿਵੇਂ ਹੁਣ?
ਕੰਮ ਜੀ ਮੈਂ ਹੁਣ ਪਹਿਲਾਂ ਦਿਹਾੜੀ ਕਰਦਾ ਸੀ, ਮੈਨੂੰ ਪਤਾ ਨਹੀਂ ਕੀ ਹੋਇਆ, ਇੱਕੋ ਲਖਤ ਅਚਾਨਕ ਦੋਨਾਂ ਅੱਖਾਂ ਤੋਂ ਦਿਖਣੋਂ ਹਟ ਗਿਆ।
ਅੱਛਾ
ਹਾਂ, ਇੱਕ ਅੱਖ ਤੋਂ ਹੁਣ ਆਪਰੇਸ਼ਨ ਕਰਾਇਆ ਉਰੇ, ਹੁਣ ਇੱਕ ਅੱਖ ਤੋਂ ਦਿਖਦਾ ਮਾੜਾ ਮਾੜਾ, ਬਸ ਇੱਕ ਤੋਂ ਦਿਖਦਾ ਨਹੀਂ ਹੈ।
ਅੱਛਾ, ਇੱਕ ਅੱਖ ਤੋਂ ਦਿਖਦਾ ਨਹੀਂ ਤੁਹਾਨੂੰ ਬਿਲਕੁਲ ਵੀ?
ਨਹੀਂ ਜੀ,
ਜੇ ਮੈਂ ਕਹਾਂ ਵੀ ਇੱਕ ਅੱਖ ਬੰਦ ਕਰ ਲਓ, ਦੂਸਰੀ ਅੱਖ ਤੋਂ ਤੁਹਾਨੂੰ ਬਿਲਕੁਲ ਵੀ ਨਹੀਂ ਦਿਖੂਗਾ?
ਮੈਨੂੰ ਇੱਕ ਨਹੀਂ ਦਿਖੂਗਾ ਬਸ ਜੀ, ਮਾੜਾ ਮੋਟਾ ਨਹੀਂ ਪਛਾਣ 'ਚ ਕੁਛ ਦਿਖਦਾ ਹੀ ਨਹੀਂ ਹੈ ਸਮਝੋ। ਆਹ ਇੱਕਣ ਜੇ ਹੁਣ ਬੰਦ ਕਰ ਲਵਾਂ ਮੈਂ, ਮੈਨੂੰ ਐਂ ਨਹੀਂ ਪਤਾ ਲੱਗਦਾ, ਇੱਕ ਮਾੜਾ ਮੋਟਾ ਐਂ ਪਤਾ ਲੱਗੂ ਵੀ ਕੋਈ ਰੰਗ ਵਾਲਾ ਦੇਖ ਬੈਠਾ, ਜਿਵੇਂ ਉਹ ਲਾਲ ਬੈਠਾ ਭਾਣਜਾ ਮੇਰਾ ਕੱਪੜਾ ਪਾਈ, ਤੁਹਾਡੇ ਚਿੱਟਾ ਪਾਇਆ ਹੋਇਆ, ਉਹ ਵੀ ਮੱਧਮ ਦਿਖਦਾ, ਜਿਵੇਂ ਪਾਣੀ ਦੇ ਵਿੱਚ ਬੈਠਾ ਦੇਖਦਾ ਮੈਂ ਸ਼ੀਸ਼ੇ ਦੇ ਵਿੱਚ।
ਹੂੰ ਹੂੰ ਹੂੰ।
ਫਿਰ ਬੀਬੀ, ਜਿਵੇਂ ਜਿਵੇਂ ਹੁਣ ਤੁਹਾਡਾ ਬੇਟਾ ਵੀ ਬਿਮਾਰ ਹੈ, ਫਿਰ ਇਹਦੀ ਦਵਾਈ ਬੂਟੀ ਦਾ ਖਰਚਾ, ਹੋਰ ਖਰਚੇ ਬਹੁਤ ਨੇ, ਫਿਰ ਉਹ ਖਰਚੇ ਕਿੱਥੋਂ ਲਿਆਉਂਦੇ ਹੋ ਹੁਣ ਤੁਸੀਂ ਫਿਰ? ਕਿ ਉਹ ਵੀ ਪਿੰਡੋਂ ਮੰਗਦੇ ਹੋ?
ਮੈਂ ਦੇ ਮੰਗ ਲੈਂਦੀ ਹਾਂ ਪੈਸੇ, ਮੰਗਦੇ ਨੇ, ਲੈ ਦੇ ਦਿੰਦਾ ਅਗਲਾ।
ਕਦੇ ਸੋਚਿਆ ਸੀ ਬੇਬੇ ਵੀ ਜੀ ਇੱਕ ਉਹ ਧੀ ਕਿ ਜਿਹਦੇ ਕੋਲੇ 40 ਬਿੱਘੇ ਜ਼ਮੀਨ ਹੋਵੇ, ਉਹਨੂੰ ਮੰਗਣਾ ਪਵੇ ਕਦੇ ਕਿਸੇ ਤੋਂ? ਕਦੇ ਸੋਚਿਆ ਸੀ ਕਦੇ ਜ਼ਿੰਦਗੀ 'ਚ ਵੀ ਕਦੇ ਮੰਗ ਕੇ ਖਾਣਾ ਵੀ ਪੈ ਸਕਦਾ ਜ਼ਿੰਦਗੀ 'ਚ?
ਮਰ ਕੇ ਗਿਆ,
ਹਾਏ ਹਾਏ।
ਮਰ ਕੇ ਮੰਗਣ ਗਿਆ। ਕੋ ਮਾਸੀ ਦਾ ਦੋਹਤਾ ਵਾ, ਉਹ ਮਰ ਕੇ ਕੋਠੀ ਪਾਈ ਬੈਠਾ। ਤੇ ਹਾਂ, ਪੈਸਿਆਂ ਨੂੰ 10-20 ਰੁਪਈਏ ਦੀ ਲੋੜ ਹੁੰਦੀ ਆ, ਦੇ ਦਿੰਦਾ।
ਮਰ ਕੇ ਸਮਝ ਲਓ ਜੀ, ਚਾਹੇ ਮਨ ਸਮਝ ਲਓ ਵੀ ਕੋਈ ਦਿਲ ਦੇ ਵਿੱਚ ਕੋਈ ਐਸੀ ਵੈਸੀ ਗੱਲਬਾਤ ਕੋਈ ਹੈ ਨਹੀਂ। ਇਹ ਸਮਝਦੇ ਹਾਂ ਵੀ ਹਰੇਕ ਆਪਦੇ ਵਰਗਾ, ਕਿਸੇ ਨਾਲ ਕੋਈ ਆਪਣਾ ਕੋਈ ਦੁਸ਼ਮਣੀ ਵੈਰ ਕੋਈ ਕਿਸੇ ਨਾਲ ਨਹੀਂ।
ਤੁਸੀਂ ਇਸ ਘਰ ਦੇ ਵਿੱਚ ਰਹੇ ਹੋ, ਤੁਸੀਂ ਇਸ ਘਰ ਦਾ ਉਹ ਟਾਈਮ ਵੀ ਦੇਖਿਆ ਜਦ ਇਸ ਘਰ ਦੇ ਵਿੱਚ ਸਾਰਾ ਕੁਝ ਸੀ।
ਹਾਂਜੀ ਸੀਗਾ।
ਅੱਜ ਤੁਸੀਂ ਉਹ ਟਾਈਮ ਵੀ ਦੇਖ ਰਹੇ ਹੋ ਜਦ ਇਸ ਘਰ ਦੇ ਵਿੱਚ ਕੁਝ ਵੀ ਨਹੀਂ ਹੈਗਾ।
ਕੁਛ ਵੀ ਨਹੀਂ, ਮੇਰਾ ਭਾਈ ਮਰ ਗਿਆ ਜੀ ਪਹਿਲਾਂ ਦਾਰੂ ਪੀ ਕੇ, ਇੱਕ ਜ਼ਹਿਰ ਪੀ ਕੇ ਗੱਡੀ ਪਿੱਛੇ।
ਹੂੰ
ਆ ਦੂਜਾ ਹੁਣ ਉਹ ਜ਼ਹਿਰ ਪੀ ਕੇ ਮਰ ਗਿਆ ਥਾਂ ਪਿੱਛੇ, ਮੂਹਰੇ ਆ ਜਗ੍ਹਾ ਦਾ ਰੌਲਾ ਪੈ ਗਿਆ
ਹੂੰ
ਪਲਾਟ ਪਿੱਛੇ। ਮੈਂ ਦੀਂਦਾ ਹੀ ਕੰਮ ਕਰਦਾ ਸੀ ਮਿਸਤਰੀ ਨਾਲ ਦਿਹਾੜੀ ਆ, ਦਿਖਣੋਂ ਹਟ ਗਿਆ, ਬੈਠ ਗਿਆ ਮੈਂ 2-3 ਸਾਲ। ਮੇਰੀ ਮਾਈ ਮੈਨੂੰ ਮੰਗ ਕੇ ਖਿਲਾਉਂਦੀ ਰਹੀ ਹੈ ਜੀ।
ਓਏ
ਪੈਨਸ਼ਨ ਪੁਲਸਣ ਕਿਸੇ ਤੋਂ ਲਿਆਉਂਦੀ ਸੀ, ਪਿੰਡ ਤੋਂ ਕਿਸੇ ਤੋਂ ਮੰਗ ਲੈਂਦੀ ਆ ਪੈਸੇ।
ਬਾਈ, ਫਿਰ ਜਦ ਤੁਸੀਂ ਬੈੱਡ ਤੇ ਪਏ ਸੀਗੇ, ਕੰਮ ਨਹੀਂ ਸੀ ਕਰ ਸਕਦੇ ਤੇ ਬੇਬੇ ਮੰਗਣ ਜਾਂਦੀ ਸੀ, ਫਿਰ ਔਖਾ ਤਾਂ ਬਹੁਤ ਲੱਗਦਾ ਹੋਊਗਾ।
ਪਿਆ ਨਹੀਂ ਹੈਗਾ ਜੀ, ਮੈਂ ਪਿਆ ਨਹੀਂ ਹੈ।
ਹੂੰ
ਮੈਂ ਮਾੜਾ ਮੋਟਾ ਧੰਦਾ ਕਰਦਾ ਰਿਹਾ ਬਾਹਰ, ਇਹ ਨਹੀਂ ਗੱਲ। ਮੇਰਾ ਦੂਜਾ ਭਾਈ ਪਿਆ ਸੀ, ਮੇਰਾ ਮਰ ਗਿਆ ਜੀ ਪਹਿਲਾਂ, ਉਹ ਪਿਆ ਰਿਹਾ ਸਾਲ ਡੇਢ ਸਾਲ।
ਹੂੰ ਹੂੰ
ਮੈਂ ਤਾਂ ਕੰਮ ਕਰਦਾ ਸੀ, ਠੀਕ ਕੰਮ ਕਰਦਾ ਸੀਗਾ ਜੀ, ਦਿਹਾੜੀ ਦਿਹੂੜੀ ਕਰੀ ਜਾਂਦਾ ਸੀ।
ਹੂੰ ਹੂੰ
ਕਿਸੇ ਦਾ ਟਰੈਕਟਰ ਚਲਾ ਲਿਆ, ਕਿਸੇ ਨਾਲ ਜਿਹੋ ਜਿਹਾ ਕੰਮ ਹੋਣਾ ਅਗਲੇ ਦਾ ਕਰਾ ਦੇਣਾ ਨਾਲ, 100-150 ਰੁਪਈਆ ਬਣਾ ਲੈਣਾ ਆਪਦਾ। ਮਿਸਤਰੀ ਨਾਲ ਲੱਗ ਜਾਣਾ, 200-250 ਰੁਪਈਆ ਉਹਦੇ ਨਾਲ ਬਣਾ ਲੈਣਾ।
ਕਦੇ ਸੋਚੇ ਸੀ ਆਹ ਹਾਲਾਤ ਹੋਣਗੇ ਘਰ ਦੇ?
ਨਹੀਂ ਜੀ, ਇੰਨਾ ਹੀ ਸੋਚਦੇ ਸੀ ਵੀ ਚਲੋ ਜਿਹੜਾ ਕਰਦੇ ਹਾਂ ਖਾਂਦੇ ਹਾਂ, ਸਮਾਂ ਨਿਕਲੀ ਜਾਂਦਾ ਵਧੀਆ। ਪਰ ਦਿਖਣੋਂ ਹਟ ਗਿਆ, ਬਹਿ ਗਿਆ ਜੀ। ਫਿਰ ਮੈਂ ਜਦ ਮੈਂ ਇੱਥੋਂ ਜਾਂਦਾ ਰੋਡ 'ਤੇ ਦਵਾਈ ਲੈਣ ਗਿਆ, ਮੈਨੂੰ ਦਿਖਣੋਂ ਹਟ ਗਿਆ। ਫਿਰ ਮੈਂ ਕਿਸੇ ਬੰਦੇ ਨੂੰ ਕਿਹਾ ਵੀ ਮੈਨੂੰ ਦਿਖਦਾ ਨਹੀਂ, ਮੈਨੂੰ ਸੜਕ ਪਾਰ ਕਰਾ।
ਹੂੰ
ਉਹਨੇ ਮੇਰੀਆਂ ਬਾਹਾਂ ਫੜ ਕੇ ਰੋਡ ਤੋਂ ਮੇਰੀ ਸੜਕ ਪਾਰ ਕਰਾਈ।
ਹੂੰ
ਤਾਂ ਉੱਕਣੀ ਮੱਧਮ ਮੱਧਮ ਤੁਰਿਆ ਆਇਆ ਇੱਧਰ ਨੂੰ ਮੈਂ ਹੌਲੀ ਹੌਲੀ ਆਪਦੀ ਸਾਈਡ। ਫਿਰ ਮੁੜ ਕੇ ਇੱਕ ਦਿਨ ਕਿਸੇ ਨੇ ਰੋਕੀ ਨਹੀਂ ਗੱਡੀ, ਬਸ ਮਨ 'ਚ ਖਿਆਲ ਆਇਆ ਵੀ ਹੁਣ ਇੱਥੇ ਤਾਂ ਤੂੰ ਚਲੇ ਜਾਏਂਗਾ ਬੈਠ ਕੇ, ਦੂਜੀ ਸਾਈਡ ਤੈਨੂੰ ਕੌਣ ਕਰੂਗਾ।
ਹੂੰ
ਫਿਰ ਮੈਂ ਮੁੜਿਆ ਜੀ, ਫਿਰ ਨਹੀਂ ਗਿਆ, ਫਿਰ ਮੈਂ ਘਰੇ ਹੀ ਬਹਿ ਗਿਆ।
ਫਿਰ ਘਰੇ ਹੀ ਬਹਿ ਗਏ।
ਹਾਂ।
ਹੁਣ ਤੁਸੀਂ ਜਿਹੜੇ ਘਰ ਦੇ ਹਾਲਾਤ ਦੇਖ ਸਕਦੇ ਦੋਸਤੋ ਕਿ ਇਹ ਪਿੰਡ rania ਦੀ ਮੈਂ ਤੁਹਾਨੂੰ ਤਸਵੀਰਾਂ ਦਿਖਾ ਰਿਹਾ। ਬੇਬੇ, ਤੁਹਾਡਾ ਨਾਮ ਕੀ ਹੈ? ਨਾਮ ਕੀ ਹੈ ਤੁਹਾਡਾ?
ਮਲਕੀਤ ਕੌਰ ਹਾਂ।
ਮਲਕੀਤ ਕੌਰ। ਬੇਬੇ ਮਲਕੀਤ ਕੌਰ ਮੇਰੇ ਨਾਲ ਨੇ। ਉਮਰ 80 ਤੋਂ ਘੱਟ ਦੱਸਦੇ ਨੇ, 70 ਤੋਂ ਉੱਤੇ ਦੱਸਦੇ ਨੇ। ਪਿੰਡ rania ਦੀਆਂ ਤਸਵੀਰਾਂ ਨੇ ਕਿ ਪਿੰਡ ਦੇ ਵਿੱਚ ਲੰਬੜਦਾਰ jaddi sardar ਵੱਜਣ ਵਾਲੀ ਇਹ ਧੀ, ਇਹ ਲਾਣਾ ਅੱਜ ਇਸ ਚੀਜ਼ ਲਈ ਮੁਹਤਾਜ ਹੈ ਕਿ ਦਰ ਦਰ ਭਟਕਣਾ ਪੈਂਦਾ ਹੈ। ਇਸ ਚੀਜ਼ ਲਈ ਮੁਹਤਾਜ ਹੈ ਕਿ ਬੇਬੇ ਨੂੰ ਮੰਗ ਕੇ ਖਾਣਾ ਪੈਂਦਾ। ਅੱਜ ਕਦੇ 40 ਵਿੱਘੇ ਜ਼ਮੀਨ ਸੀ, ਕਦੇ ਪਿੰਡ ਦੇ ਵਿੱਚ ਜੇ ਕਿਸੇ ਨੇ ਕੋਈ ਚੀਜ਼ ਮੰਗਣੀ ਹੁੰਦੀ ਸੀ ਤਾਂ ਸਿੱਧਾ ਆਉਂਦਾ ਸੀ ਵੀ ਭਾਈ ਮਲਕੀਤ ਕੌਰ ਉਹਨਾਂ ਦੇ ਪਰਿਵਾਰ ਕੋਲੇ ਜਾਓ, ਲੰਬੜਦਾਰਾਂ ਕੋਲੇ ਜਾਓ, ਉਹਨਾਂ ਕੋਲੇ ਚੀਜ਼ ਮਿਲ ਜੂਗੀ। ਜੇ ਕੋਈ ਸੰਦ ਭਾਂਡਾ ਨਹੀਂ ਸੀ ਹੁੰਦਾ ਪਿੰਡ 'ਚ ਤਾਂ ਇੱਥੇ ਮੰਗਣ ਆਉਂਦੇ ਸੀ। ਤਾਂ ਅੱਜ ਉਹੀ ਤਸਵੀਰਾਂ ਨੇ, ਉਸੇ ਘਰ ਦੇ ਵਿੱਚ ਬੈਠੇ ਹਾਂ ਜਿੱਥੇ ਕਦੇ ਰੌਣਕਾਂ ਪੂਰੀਆਂ ਹੁੰਦੀਆਂ ਸੀ, ਜਿੱਥੇ ਹਰ ਇੱਕ ਚੀਜ਼ ਜੁੜੀ ਹੁੰਦੀ ਸੀ, ਘਰ ਵਧੀਆ ਸੀ, ਤੇ ਅੱਜ ਉਹੀ ਘਰ ਹੈ ਕਿ ਜਿੱਥੇ ਘਰ ਘਰ ਵਰਗਾ ਨਹੀਂ ਲੱਗਦਾ। ਆ ਪਿੱਛੇ ਤੁਸੀਂ ਰਸੋਈ ਵੇਖ ਰਹੇ ਹੋ, ਰਸੋਈ ਦੀਆਂ ਤਸਵੀਰਾਂ ਚੱਲ ਰਹੀਆਂ ਨੇ, ਢਹੀ ਹੋਈ ਹੈ, ਗਾਡਰ ਸੀਗੇ, ਗਾਡਰ ਤੱਕ ਵਿਕ ਗਏ। ਯਾਨੀ ਹਾਲਾਤ ਬੇਬੇ ਦੇ ਘਰ ਦੇ ਇੰਨੇ ਕੁ ਜ਼ਿਆਦਾ ਮਾੜੇ ਨੇ। ਹੁਣ ਠੰਡ ਦਾ ਟਾਈਮ ਆ ਗਿਆ ਤੇ ਠੰਡ ਦੇ ਵਿੱਚ ਤੁਸੀਂ ਸੋਚ ਕੇ ਵੇਖੋ ਯਾਰ ਵੀ ਇਹ ਘਰ ਦੇ ਵਿੱਚ ਦਰਵਾਜ਼ਾ ਤੱਕ ਨਹੀਂ ਤੇ ਬੇਬੇ ਹੋਣੀ ਕਿਸ ਤਰੀਕੇ ਨਾਲ ਆਪਣਾ ਰਹਿਣ ਬਸੇਰਾ ਕਰਦੇ ਹੋਣਗੇ। ਛੱਤਾਂ ਨੇ, ਛੱਤਾਂ ਵੀ ਟੁੱਟਣ ਵਾਲੀਆਂ ਨੇ। ਮੈਂ ਚਾਹੁੰਦਾ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਤੁਹਾਡੀ ਟੀਵੀ ਸਕਰੀਨਸ ਤੇ ਨੰਬਰ ਫਲੈਸ਼ ਹੋ ਰਿਹਾ ਹੈ ਤੇ ਬੇਬੇ ਦਾ ਅਕਾਊਂਟ ਨੰਬਰ ਮੈਂ ਫਲੈਸ਼ ਕਰਵਾਤਾ। ਜੇ ਕੁਝ ਮਦਦ ਕਰ ਸਕਦੇ ਹੋ ਤਾਂ ਮੈਂ ਬਹੁਤ ਬਹੁਤ ਧੰਨਵਾਦੀ ਹੋਵਾਂਗਾ ਤੁਹਾਡਾ। ਆਪਾਂ ਚਾਹੁੰਦੇ ਹਾਂ ਕਿ ਇਸ ਵੀਡੀਓ ਦੇ ਰਾਹੀਂ ਜਿੰਨੀ ਕੁ ਮਦਦ ਹੋ ਗਈ ਇਸ ਪਰਿਵਾਰ ਤੱਕ ਪਹੁੰਚਦੀ ਕਰ ਸਕੀਏ, ਤਾਂ ਕਿ ਹੋਰ ਨਹੀਂ ਤਾਂ ਕੁਝ ਬੇਬੇ ਦਾ ਘਰ ਠੀਕ ਹੋ ਜੇ, ਤਾਂ ਕਿ ਬੇਬੇ ਬਿਲਕੁਲ ਠੀਕ ਠਾਕ ਆਪਣੇ ਘਰ ਦੇ ਵਿੱਚ ਆਪਣੇ ਬੱਚੇ ਦੇ ਨਾਲ ਰਹਿੰਦੀ ਜ਼ਿੰਦਗੀ ਨੂੰ ਬਤੀਤ ਕਰ ਸਕੇ। ਬੇਬੇ ਦੇ ਖਰਚੇ ਨੇ, ਬੇਬੇ ਦੀ ਦਵਾਈ ਹੈ, ਉਹਨਾਂ ਦੇ ਬੇਟੇ ਦੀ ਦਵਾਈ ਹੈ, ਉਹਨਾਂ ਦਾ ਬੇਟਾ ਹੁਣ ਅੱਖਾਂ ਤੋਂ ਦੇਖ ਨਹੀਂ ਸਕਦਾ, ਪਰ ਬਹੁਤ ਔਖਾ ਆ। ਮੈਂ ਚਾਹੁੰਦਾ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਐਸੀਆਂ ਹੋਰ ਵੀਡੀਓਜ਼ ਸਮੇਂ-ਸਮੇਂ ਸਿਰ ਤੁਹਾਡੇ ਤੱਕ ਸਾਂਝੀ ਕਰਦਾ ਰਹੂੰਗਾ। ਤਦ ਤੱਕ ਲਈ ਮੈਨੂੰ ਯਾਨੀ ਕਿ ਗੁਰਪ੍ਰੀਤ ਸਿੰਘ ਵੱਲੋਂ ਦਿਓ ਇਜਾਜ਼ਤ।
ਦਿਖਦਾ ਜੀ ਹੁਣ, ਪਹਿਲਾਂ ਨਹੀਂ ਦਿਖਦਾ ਸੀ।
ਧੰਨਵਾਦ।